ਐਸ.ਡੀ.ਐਮ. ਲੋਪੋਕੇ ਅੰਮ੍ਰਿਤਸਰ ਨੂੰ ਧੂਣਾ ਸਾਹਿਬ ਟਰੱਸਟ ਵਾਲਮੀਕਿ ਆਸ਼ਰਮ ਦੇ ਚੇਅਰਮੈਨ ਸ਼੍ਰੀ ਓਮ ਪ੍ਰਕਾਸ਼ ਨੇ ਦਿੱਤਾ ਨੌਵਾਂ ਯਾਦ ਪੱਤਰ। AV Punjab News ਦੀ ਖਾਸ ਰਿਪੋਰਟ।
ਇਹੀ ਆ ਕਿ ਸਮਾਜ ਨੂੰ ਤੀਰਥ ਦਿੱਤਾ ਜਾਵੇ, ਤਾਂ ਅਸੀਂ ਵੀ ਚਾਹੁੰਦੇ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈ ਤੀਰਥ ਲਿਆਂਦਾ, ਆਪਣੇ ਤਰੀਕੇ ਨਾਲ ਚਲਾ ਲੇ
ਮੈਨੇਜਮੈਂਟ ਸਰਕਾਰ, ਹਾਂ।
ਯਾਰ, ਉਹਦੇ ਸਿਸਟਮ ਨੂੰ ਆਪਾਂ ਕਮੇਟੀਆਂ ਸੈੱਟ ਕਰੋ, ਸਿਸਟਮ
ਸਰਕਾਰ ਦਾ।
ਨਹੀਂ, ਕਮੇਟੀ ਦੇਖੋ
ਜੇ ਉਹਦਾ ਸੈੱਟ ਹੋ ਜਾਂਦਾ ਵਾ ਤੇ ਆਟੋਮੈਟਿਕ ਠੀਕ ਹੋ ਜਾਏਗਾ।
ਹੁਣ ਹੋਪਫੁਲੀ ਸਰਕਾਰ ਨੂੰ ਵੇਖੋ ਸਾਰੇ ਦੀ ਸੁਣਵਾਈ ਜਿਹੜਾ ਮਰਿਆਦਾ ਦਾ ਆ ਉਹਦਾ ਜਿਹੜਾ ਫੋਨ ਦੀ ਉਹ ਜਿਹੜੀ ਤੁਸੀਂ ਬੇਨਤੀ ਉਹ ਅਸੀਂ ਪ੍ਰਵਾਨ ਕਰਾਂਗੇ।
ਚਲੋ ਸਾਡੇ ਵੱਲੋਂ ਬੇਨਤੀ ਨੂੰ ਪ੍ਰਵਾਨ ਕਰਾਂ, ਉਹਦੀ ਨੋ ਐਂਟਰੀ ਚਾਹੀਦੀ ਵਾ।
ਬਿਲਕੁਲ ਜੀ, ਬਿਲਕੁਲ, ਉਹ ਇਨਕੁਆਇਰੀ ਹੋਈ।
ਬੱਲਮ ਜੀ।
ਨਹੀਂ ਹੋ ਸਕਦਾ। ਉਹ ਡੀਸੀ ਮੈਡਮ ਨੇ ਉਦੋਂ ਕਿਹਾ ਸੀ ਕਿ ਪਹਿਲ ਦੇ ਆਧਾਰ ਤੇ ਅਸੀਂ ਉਹ ਬੀਬੀਆਂ ਦਾ ਜਿਹੜਾ ਨਹਾਉਣ ਵਾਲਾ ਪੌਣਾ ਹੈ ਨਾ, ਉਹਦੀ ਸ਼ੁਰੂਆਤ ਕਰਾਂਗੇ। ਬਟ ਫਿਰ 3 ਮਹੀਨੇ ਹੋ ਗਏ ਨੇ ਸਾਨੂੰ, ਇਹ ਨੌਵਾਂ ਸਾਡਾ ਯਾਦ ਪੱਤਰ ਆ।
ਅਸੀਂ ਦੇਖੋ, ਅਸੀਂ ਉਹ ਜਿਵੇਂ ਮਤਲਬ ਕਿ ਐਕਸ਼ਨ ਪਲਾਨ ਜਿਹੜਾ ਹੈਗਾ, ਕਿੱਦਾਂ ਪੌਣੇ ਨੂੰ ਠੀਕ ਕਰਨਾ, ਕਿੱਦਾਂ ਉਹਦੀ ਜਿਹੜੀ ਹੈ, ਗੱਬਰ ਸਾਹਿਬ ਨਾਲ ਵੀ ਤੁਹਾਡੇ ਨਾਲ ਵੀ ਸਾਰਿਆਂ ਨਾਲ ਜ਼ਿਕਰ ਹੋ ਚੁੱਕਾ ਆ ਕਿ ਜਿਹੜਾ ਉਹਦਾ ਪਰਨਾਲਾ ਜਿਹੜਾ ਬਾਹਰ ਨੂੰ ਕੱਢਣਾ ਹੈਗਾ। ਹੁਣ ਜਿਵੇਂ ਫੰਡਿੰਗ ਆਊਗੀ, ਉਹ ਕੰਮ ਅਸੀਂ ਸ਼ੁਰੂ ਕਰਵਾ ਦੇਣਾ। ਮਤਲਬ ਕਿ ਹੋਪਫੁਲੀ ਇਸ 20 ਜਾਂ 21 ਨੂੰ ਉਹਨਾਂ ਨੇ ਮੀਟਿੰਗ ਉੱਤੇ ਕੰਡਕਟ ਕਰਨੀ ਹੈ ਕਿ ਉਸ ਤੋਂ ਬਾਅਦ ਫੰਡਿੰਗ ਆ ਜਾਏਗੀ ਸਰ। ਫਿਰ ਜਦੋਂ ਆਊਗੀ, ਸਭ ਤੋਂ ਪਹਿਲੇ ਪੌਣੇ ਦਾ ਕੰਮ ਹੀ ਕਰਵਾਉਣਾ।
ਅੱਜ ਕੀ ਆਪਦਾ ਹੁਣ ਪ੍ਰੋਗਰਾਮ ਮਹਾਰਾਜ ਗਿਆਨ ਨਾਥ ਜੀ ਦਾ ਲੰਘਿਆ ਅਵਤਾਰ ਦਿਹਾੜਾ, ਤੇ 2 ਦਿਨ ਲਾਈਟ ਜਿਹੜੀ ਪ੍ਰੋਪਰ, ਤੁਹਾਨੂੰ ਵੀ ਫੋਨ ਕਰਦੇ ਰਹੇ।
ਨਹੀਂ, ਲਾਈਟ
ਲਾਈਟ ਦਾ ਸਮਾਗਮਾਂ ਤੇ ਪ੍ਰੋਪਰ ਆਵੇ, ਜਨਰੇਟਰ ਦਾ ਪ੍ਰਬੰਧ ਵੀ ਹੈਗਾ, ਸਾਰਾ ਕੁਝ ਹੈਗਾ।
ਅਸੀਂ ਇਹਦੇ ਵਿੱਚ ਲੈਟਰ ਐਸਡੀਐਮ ਸਾਹਿਬ ਦੇ ਵਿੱਚ ਇੱਕ ਪੀਐਸਪੀਸੀਐਲ ਵਾਲਿਆਂ ਨੂੰ ਵੀ ਕਿਹਾ ਸੀਗਾ ਕਿ ਇੱਥੇ ਜਿਹੜਾ ਸਮੇਂ ਸਿਰ ਹੀ ਮਤਲਬ ਕਿ ਜਿਹੜੀ ਲਾਈਟ ਜਿਹੜੀ ਹੈ ਬਿਲਕੁਲ ਹੀ ਮੇਰੇ ਕੋਲ ਨਹੀਂ ਮਿਲਦਾ।
ਨਹੀਂ।
ਵੈਸੇ ਮੇਰੇ ਨੋਟਿਸ ਚ ਨਹੀਂ ਹੈ।
ਕਰਨਗੇ।
ਤਨਖਾਹਾਂ ਦਿੱਤੀਆਂ ਨਹੀਂ ਗਈਆਂ, ਉਹ ਠੱਗੀ ਮਾਰ ਕੇ ਹੋ ਗਿਆ।
ਮੇਰਾ ਕਹਿਣ ਦਾ ਮਤਲਬ ਜਿਹੜਾ ਦੋਸ਼ੀ ਆ, ਜਿਹਨੇ ਪੈਸੇ ਖਾਦੇ ਆ, ਅਸੀਂ ਆਮ ਪਬਲਿਕ ਨੂੰ ਕਿਉਂ ਤੰਗ ਕਰੀਏ? ਅਸੀਂ ਕਿਉਂ ਧਰਨੇ ਲਾਈਏ? ਤੁਸੀਂ ਪਹਿਲਾਂ ਪਰਚਾ ਉਹਦੇ ਤੇ ਦਿਓ, ਬਾਕੀ ਕੰਮ ਸ਼ੁਰੂ ਕਰ ਦਿਓ, ਸਾਨੂੰ ਵੀ ਪਤਾ ਲੱਗੇ ਵੀ ਕੰਮ ਸ਼ੁਰੂ ਹੋ ਗਿਆ।
ਬਾਕੀ ਕੰਮ। ਮਤਲਬ ਜੀ ਐਸਡੀ ਸਾਹਿਬ ਨਵੇਂ ਆਏ ਆ, ਤੁਸੀਂ ਪੁਰਾਣੇ ਆ, ਟਾਈਮ ਬਾਉਂਡ ਕਰ ਲਓ।
ਅਸੀਂ
ਇਹ ਥੋੜੇ ਦਿਨ ਪਹਿਲਾਂ ਹੀ ਇੱਕ ਲੁਧਿਆਣੇ ਦਾ, ਜਲੰਧਰ ਦਾ ਜਿਹੜਾ ਵਗੈਰਾ ਛੱਡਿਆ ਕੋਈ ਨਹੀਂਗਾ। ਭਗਵੰਤ ਮਾਨ ਜੀ ਦੀ ਸਰਕਾਰ ਹੈ, ਉਹਦੇ ਸ਼ਰੇਆਮ ਰੌਲਾ ਪਾਉਂਦੇ ਨੇ ਕਿ ਜਿਹੜਾ ਬੇਈਮਾਨੀ ਕਰਦਾ ਡੀਸੀ ਕੋ ਪਾਵਰਾ ਜੀ।
ਇਹ ਪਾਵਰਾ ਡੀਸੀ ਸਰਕਾਰ ਆ।
ਅਸੀਂ ਤੁਹਾਨੂੰ ਬੇਨਤੀ ਕਰਨਾ ਕਿ 80 ਲੱਖ ਦੀ ਗੱਲ ਹੈਗੀ, ਉਹ ਅਸੀਂ ਡੀਸੀ।
ਸਾਹਿਬ ਨੂੰ ਲਿਖ ਵੀ ਦਿੱਤਾ ਸੀਗਾ, ਡੀਸੀ ਸਾਹਿਬ ਨੇ ਅੱਗੇ ਸਰਕਾਰ ਨੂੰ ਪੁੱਟਅਪ ਕਰ ਵੀ ਦਿੱਤਾ ਹੈਗਾ। ਉਹਦੇ ਲਈ ਆਡਿਟ ਜਿਹੜਾ ਪਰ ਇੱਕ ਪ੍ਰਕਿਰਿਆ ਹੁੰਦੀ, ਪ੍ਰਕਿਰਿਆ ਦੇ ਵਿੱਚ ਹਲੇ ਆਡਿਟ ਹੋਣਾ ਹੈਗਾ। ਆਡਿਟ ਸਟਾਰਟ ਹੋ ਜਾਏਗਾ ਇੱਕ ਦੋ ਦਿਨਾਂ ਦੇ ਵਿੱਚ। ਜੇਕਰ ਜੋ ਵੀ ਖਾਮੀਆਂ ਨਿਕਲ ਕੇ ਆਉਂਦੀਆਂ ਹੈਗੀਆਂ, ਫਿਰ ਉਹਦੇ ਅਕੋਰਡਿੰਗਲੀ ਉਹਦੇ ਅਗੇਂਸਟ ਅਗਲੇਰੀ ਜਿਹੜੀ ਜੋ ਕਾਰਵਾਈ ਹੋ ਜਾਏਗੀ, ਉਹ ਜ਼ਰੂਰ ਚੱਲੇਗੀ, ਕਿਉਂਕਿ ਇਹ ਸਰਕਾਰ ਦੇ ਵਿੱਚ ਕੋਈ ਵੀ ਕੋਈ ਗਲਤ ਕੰਮ ਕਰਦੀ ਕਿਸੇ ਸਰਕਾਰ ਨਹੀਂ ਬਰਦਾਸ਼ਤ ਕਰਦੀ। ਜੇਕਰ ਕਿਸੇ ਕਿਸੇ ਵੀ ਤਰ੍ਹਾਂ ਦਾ ਉਹਨੇ ਕੋਈ ਕੀਤਾ ਹੋਇਆ, ਆਡਿਟ ਦੇ ਸਾਹਮਣੇ ਨਿਕਲ ਕੇ ਆ ਜਾਣਾ ਹੈਗਾ ਤੇ ਉਹਦੇ ਅਗੇਂਸਟ ਪਰਚਾ ਜਿਹੜਾ ਫਿਰ ਦਰਜ ਹੋਏਗਾ।
ਉਹਦਾ ਸਰ ਫੋਨ ਵੀ ਜਿਹੜਾ ਉਹ ਫੋਨ ਚੈੱਕ ਕੀਤਾ।
ਸੈਕਿੰਡ
ਆਉਂਦੀ ਨਾ ਕੋਈ ਧਾਰਮਿਕ ਨੀਤੀਆਂ ਆਉਂਦੀਆਂ, ਗਲ 'ਚ ਜ਼ਰੂਰ ਪਰਨਾ ਪਾਇਆ ਦਾ, ਪਰਨਾ ਪਾ ਕੇ ਕਹਿੰਦਾ ਮੈਂ ਪੁਜਾਰੀ ਆ, ਪੁਜਾਰੀ ਤੇ ਇਹਨੂੰ ਬਣਾ ਦਿੰਦੇ, ਇਹਦੇ ਗਲ 'ਚ ਪਰਨਾ, ਮੈਂ ਕਹਿਣਾ ਪੁਜਾਰੀ, ਇਹਨੂੰ ਮੱਥਾ ਟੇਕਣਾ ਸ਼ੁਰੂ ਕਰਾਂ, ਲੋਕਾਂ ਇਹਨੂੰ ਟੇਕੀ ਜਾਣਾ, ਮਤਲਬ ਹੋਰ ਕੁਛ ਨਹੀਂ ਆਉਂਦਾ।
ਨਹੀਂ,
ਉਹ ਉਹਦੀ ਬਹਾਲੀ ਨਹੀਂ ਹੋਣੀ ਚਾਹੀਦੀ, ਬਿਲਕੁਲ ਬਿਲਕੁਲ ਨਹੀਂ, ਕਿਉਂਕਿ ਜਿਹੜਾ ਬੰਦਾ ਇਹ ਏਦਾਂ ਦਾ ਤੁਹਾਨੂੰ ਪਤਾ ਨੋਟਿਸ ਹੈਗਾ ਕਿ ਨਹੀਂ ਹੈਗਾ, ਜਿਹਦੇ ਲੋਕੀ ਫਲ ਚੜਾ ਕੇ ਜਾਂਦੇ, ਉਹ ਆਪ ਚੁੱਕ ਚੁੱਕ ਕਿਤੇ ਲਾ ਕੇ ਉਹਨਾਂ ਡੱਬਾ ਰੱਖਿਆ ਹੋਇਆ ਸੀਗਾ ਉਹਦੇ ਵਿੱਚ, ਮੰਦਰ ਦੇ ਵਿੱਚ ਇਨਸਾਈਡ ਪੁਜਾਰੀ ਜਿਹੜਾ
ਮੰਦਰ ਦੀ ਗੇਟ।
ਏਡੀਸੀ ਜਨਰਲ ਸਾਹਿਬ ਨੇ ਦਿੱਤੀ ਹੋਈ ਹੈਗੀ, ਉਹ ਸਾਡੇ ਕੋਲ ਲੈਟਰ ਆਈ ਹੋਈ ਹੈਗੀ ਐਕਚੁਅਲੀ।
ਲੈਟਰ ਆਇਆ ਨਾ, ਦੇਖੋ ਜੀ ਮੇਰੀ, ਅਸੀਂ ਉਹਨੂੰ ਨਹੀਂ ਰੱਖਣਾ ਜਾਂ ਕੋਈ ਸਾਡਾ ਕੋਈ ਵੀ ਬੰਦਾ ਗਲਤੀ ਕਰਦਾ ਰਾਹੁਲ ਜੀ ਬਿਲਕੁਲ ਧਿਆਨ ਰੱਖਿਆ ਜਾਵੇ, ਨਹੀਂ ਹੋਏਗਾ।
ਨਹੀਂ ਨਹੀਂ, ਉਹਦੇ ਵਿੱਚ ਬਰਦਾਸ਼ਤ ਨਹੀਂ ਹੈਗਾ, ਨਾ ਸਾਨੂੰ ਨਾ ਹੀ ਤੁਹਾਨੂੰ ਇਹਦੇ ਵਿੱਚ। ਮਗਰ ਦੇਖੋ, ਹੁਣ ਅਸੀਂ ਕਿਸੇ ਬੰਦੇ ਨੂੰ ਕੱਢਣਾ ਹੈਗਾ, ਸਰਕਾਰ ਦੇ ਨਿਯਮਾਂ ਅਨੁਸਾਰ ਇੱਕ ਵਾਰੀ ਸਾਨੂੰ ਇਨਕੁਆਇਰੀ ਕਰਨੀ ਪੈਣੀ ਹੈ।
ਕਰ ਲਓ।
ਉਹ ਬਸ ਏਡੀਸੀ ਜਨਰਲ ਸਾਹਿਬ ਮੰਡੇ ਤੱਕ ਛੁੱਟੀ ਤੇ ਉਹ ਹੋ ਜਾਏਗੀ।
ਦੇਖੋ ਜੀ, ਉਹ ਸਾਡੇ ਕੋਲ ਮਾਫੀਆਂ ਮੰਗਣ ਵਾਸਤੇ ਆਉਂਦਾ, ਰਾਤੀ ਵੀ ਕਹਿੰਦਾ ਕਿ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਗਲਤੀ ਹੋ ਗਈ। ਲੇਕਿਨ ਭੀਮਰਾਓ ਅੰਬੇਦਕਰ ਜੀ ਨੇ ਲਿਖਿਆ, ਜਿਹਦੇ ਵਿੱਚ ਸਾਨੂੰ ਡੈਮੋਕ੍ਰੇਸੀ ਦੇ ਵਿੱਚ ਬੋਲਣ ਦਾ ਹੱਕ ਦਿੱਤਾ, ਫਿਰ ਅਸੀਂ ਸੜਕਾਂ ਤੇ ਆ ਕੇ ਬੋਲਾਂਗੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬੋਲੋ ਜੀ ਨੇ ਬੋਲਣਾ। ਉਹ ਕਾਂ ਖਾਦੇ ਨਹੀਂ ਹੈਗਾ। ਅਸੀਂ ਉਹਨਾਂ ਨੂੰ ਕਿਹਾ ਕਿ ਗੱਲਾਂ ਤਾਂ ਚੁੱਕਣ ਦੇਣਾ, ਕੋਈ ਡਿਵੈਲਪਮੈਂਟ ਤੇ ਕਰੋ। 6-6 ਮਹੀਨੇ ਤਨਖਾਹਾਂ ਨਹੀਂ ਦਿੱਤੀਆਂ। ਫਿਰ ਸੈਕਿੰਡ, ਸਾਡੇ ਕੋਲ ਹਰ ਹੀਲਾ ਵਸੀਲਾ ਹੈਗਾ, 25-30 ਦੁਕਾਨਾਂ ਹੈਗੀਆਂ ਜੀ, ਸਾਡੀ ਆਮਦਨ ਦਾ ਜਰੀਆ ਵੱਧ ਸਕਦਾ ਵਾ। ਜੇ ਅਸੀਂ ਪਾਰਕਿੰਗ ਦਈਏ, ਮੈਂ 30 ਕੁ ਲੱਖ ਰੁਪਈਆ ਸਾਲ ਦਾ ਤੁਹਾਡਾ ਬੜੇ ਆਰਾਮ ਤੇ ਆ ਸਕਦਾ।
ਤਨਖਾਹਾਂ ਨਿਕਲ ਸਕਦੀ।
30 ਲੱਖ ਉਹ 25-30 ਦੁਕਾਨਾਂ ਵਾ, ਤੁਸੀਂ ਜੇ ਤੇ ਕੋਈ ਇਹਨੂੰ ਸਿਸਟਮ ਨੂੰ ਸੈੱਟ ਕਰ ਦਿਓ, ਤਰੀਕਾ ਕਰੋ, ਉਹ ਜਿਹੜੇ ਨਜਾਇਜ਼ ਦੁਕਾਨਾਂ ਹੋਈਆਂ ਵੀ ਉਹਨੂੰ ਬੰਦ ਕਰੋ।
ਕਿਰਾਏ ਤੇ ਚੜਾ ਦੇਣ। ਹਾਂ।
ਉਹ ਸਪੀਕਰ ਲਾ ਕੇ ਰੌਲਾ ਪਾਉਂਦੇ ਨੇ ਜੀ, ਇਹ ਫੁੱਲੀਆਂ ਲੈ ਜਾਓ, ਉਹ ਫੁੱਲੀਆਂ ਵਾ ਜਿਹਦੇ ਨਾਲ ਪ੍ਰਸ਼ਾਦ ਸ਼ੁਰੂ ਕੀਤਾ ਸੀ, ਧੰਨਵਾਦ ਕਰਦੇ ਹਾਂ ਜੀਐਮ ਸਾਹਿਬ ਦਾ, ਪ੍ਰਸ਼ਾਦ ਸ਼ੁਰੂ ਕੀਤਾ, ਲੇਕਿਨ ਪ੍ਰਸ਼ਾਦ ਵੀ ਉਹਨਾਂ ਲਿਆ ਕੇ ਪਾਣੀ ਪਾ ਦਿੱਤਾ। ਔਰ ਠੀਕ ਆ, ਨਹੀਂ ਤੇ ਟਾਈਮ ਬਾਉਂਡ ਕਰ ਲਓ। ਤੇ ਦੇਖੋ ਜੀ, ਅਸੀਂ ਚੁੱਪ ਕਰਕੇ ਨਹੀਂ ਜੀ ਬਹਿਣਾ। ਪ੍ਰਸ਼ਾਸਨ ਨੇ ਜੋ ਕਰਨਾ ਪ੍ਰਸ਼ਾਸਨ ਕਰੇ।
ਰਾਈਟ, ਲੇਕਿਨ ਅਸੀਂ ਆਪਣੇ ਹੱਕਾਂ ਦੇ ਵਾਸਤੇ ਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਤੇ ਬਹਿਣ ਵਾਸਤੇ ਤਿਆਰ। ਥੋੜ੍ਹੇ ਦਿਨ ਪਹਿਲਾਂ ਕਿਹਾ ਸੀ ਟੀਪੂ ਜੀ ਨੇ ਤੇ ਮੇਰਾ ਖਿਆਲ ਕਹਿੰਦਾ ਜੇ ਤੇ ਗੌਰ ਕੀਤੀ ਜਾਵੇ ਸਾਡੀ ਰਨਿੰਗ ਵਿੱਚ ਅੱਜ ਦਾ ਟਾਈਮ ਸੀਗਾ। ਚਲੋ ਅੱਜ ਧੰਨਵਾਦ ਤੁਹਾਡਾ, ਤੁਸੀਂ ਮੀਟਿੰਗ ਬੁਲਾ ਲਈ, ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਜੀ ਦਾ, ਜਿਨ੍ਹਾਂ ਨੇ ਉਹ ਕਮੇਟੀ ਪਹਿਲੀ ਭੰਗ ਕਰਕੇ ਨਵੀਂ ਕਮੇਟੀ ਬਣਾ ਕੇ ਈਟੀਓ ਸਾਹਿਬ ਨੂੰ ਵਾਈਸ ਚੇਅਰਮੈਨ ਬਣਾਇਆ, ਜਿਹਦੇ ਨਾਲ ਆਸ਼ਾ ਦੀ ਕਿਰਨ ਜਿਹੜੀ ਆ ਸ਼ੁਰੂਆਤ ਹੋਈ ਆ। ਕਿ ਜੇਕਰ ਆਸ਼ਾ ਦੀ ਕਿਰਨ ਵੀ ਆ ਗਈ ਤੋਂ ਰਸਤਾ ਖੋਲ੍ਹਿਆ ਜਾਵੇ। ਉਹ ਰਸਤਾ ਖੁੱਲ੍ਹਣ ਦੇ ਨਾਲ 4-5 ਕਿੱਲੇ ਦਾ ਤੁਹਾਨੂੰ ਹੀ ਫਾਇਦਾ ਹੁੰਦਾ। ਸਰਕਾਰ ਨਾਲ ਅਸੀਂ ਜੋ ਵੀ ਲੜਦੇ ਨਾ, ਤੁਹਾਡੇ ਲਈ ਲੜਦੇ ਆ, ਸਾਡਾ ਸਵਾਰਥ ਵਿੱਚ ਕੋਈ ਵੀ ਹੈਗਾ। ਹਰ ਬੰਦੇ ਨੂੰ ਹੱਕ ਆ ਵੀ ਗੱਲ ਕਰਨ ਦਾ।
ਦੇਖੋ ਜੀ, ਪਹਿਲਾਂ ਤੇ ਉਹਦੇ ਤੇ ਪਰਚਾ ਹੋਣਾ ਚਾਹੀਦਾ।
ਐਫ ਆਈ ਦਰਜ ਹੋਈ, ਇਨਕੁਆਇਰੀ ਕਰਾ ਰਹੇ ਆਪਣੀ ਦੱਸੇ ਵੀ ਹੋ ਗਿਆ, ਕਹਿੰਦਾ ਫੋਟੋ ਸਟੇਟ ਕਰਵਾ ਲਿਆ, ਮੁੜ ਕੇ ਆਇਆ ਹੀ ਨਹੀਂ।
ਜਿਹੜੇ
ਉਹਦੀ ਨੋ ਐਂਟਰੀ ਹੋਣੀ ਚਾਹੀਦੀ। 1 ਕਰੋੜ ਤੇ 80 82 ਲੱਖ ਦਾ ਘਪਲਾ ਵਾ, ਉਹਦੀ FIR ਦਰਜ ਕਰੋ। ਜਿਸ ਵੇਲੇ ਬੰਦਾ ਕੋਈ ਰਿਟਾਇਰ ਹੋ ਜਾਂਦਾ ਜਾਂ ਨੌਕਰੀ ਛੱਡ ਦਿੰਦਾ, ਬੇਟਾ ਜੀ ਇੱਦਾਂ ਹੀ ਹੈ ਜੀ, ਉਹ ਚਾਰਜ ਦੇ ਕੇ ਜਾਂਦਾ ਨਾ, ਨੋ ਚਾਰਜ,
ਬਿਲਕੁਲ, ਉਹਨੇ ਚਾਰਜ ਨਹੀਂ ਦਿੱਤਾ।
ਨੋ ਚਾਰਜ। ਮਿਸਟੇਕਾਂ ਕਿੱਦਾਂ ਦੀਆਂ ਹੋਈਆਂ ਪਈਆਂ, ਕਿਤੇ ਲੱਖ ਰੁਪਏ ਦਾ ਬਿੱਲ ਹੈ, ਉੱਥੇ 10 ਲੱਖ ਦਾ ਬਣਾਇਆ ਪਿਆ। ਇੱਕ ਜ਼ੀਰੋ ਹੀ ਪਾਈ ਆ, ਕੋਈ ਗੱਲ ਨਹੀਂ, ਇੰਨੇ ਬਹੁਤੇ ਨਹੀਂ, ਜ਼ੀਰੋ ਹੀ ਪਾਈ ਹੁੰਦੀ। ਇੱਦਾਂ ਦੇ ਘਪਲੇ ਉਹਦੇ ਦੇਖ ਲਓ, 1 ਕਰੋੜ ਤੇ 80 82 ਲੱਖ ਦਾ ਵਾ। ਹੁਣ ਸਾਡੀਆਂ ਮੇਨ ਮੰਗਾਂ ਤੁਹਾਨੂੰ ਨੋਟ 'ਚ ਆ ਗਈਆਂ। ਇੱਕ ਤੇ ਮਿਸਟਰ ਮਨੋਹਰ ਲਾਲ, ਨੰਬਰ 2 ਖੁਸ਼ਰਾਜ ਜਿਹੜਾ ਐਕਸ ਜੀਐਮ, ਉਹ ਤੇ FIR ਦਰਜ ਕਰੋ।
ਜੀ।
ਉਹਦਾ ਦਿੱਤਾ ਪਿਆ ਟਾਈਮ ਠੀਕ ਆ, ਤੁਸੀਂ ਅੱਛੀ ਡੀਲਿੰਗ ਕੀਤੀ, ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਹਨੇ ਕਮੇਟੀ ਬਣਾਤੀ ਹੈ। ਕਿਉਂਕਿ ਅੱਗੇ ਲਾਅ ਮੇਨ ਕਮੇਟੀ ਦਾ ਸੀਗਾ ਕਿ ਸਿੰਗਲ ਪਰਸਨ ਜੀਐਮ, ਜੀਐਮ ਨੇ ਘਰੋਂ ਲਿਆ ਕੇ ਪੈਸੇ ਨਹੀਂ ਲਾਉਣੇ, ਕੋਈ ਸਰਕਾਰ ਤਾਂ ਗੱਲ ਕਰਨ ਵਾਲਾ ਉਪਰਾਲਾ ਹੀ ਨਹੀਂ ਸੀ। ਹੁਣ ਮਾਨਯੋਗ ਹਰਭਜਨ ਸਿੰਘ ਜੀ ਨੂੰ ਬਣਾਤਾ ਵਾਈਸ ਚੇਅਰਮੈਨ, ਕੋਈ ਗੱਲ ਕਰਨ ਵਾਲਾ ਹੋਏਗਾ। ਜਿੰਨੇ ਵੀ ਐਮਐਲਏ ਕੇ ਮੈਂਬਰ ਬਣਾਏ, ਕੋਈ ਮੱਥਾ ਟੇਕ। ਜਿਹੜਾ ਸੰਕਟ ਆ ਨਾ ਸਾਰਾ ਖੜਾ ਕਰਨ ਵਾਲਾ ਮਿਸਟਰ ਮਨੋਹਰ ਲਾਲ ਪਟਵਾਰੀ ਹੈ। ਜਦੋਂ ਦਾ ਇਹ ਸਿਸਟਮ ਚੱਲਦਾ ਪਿਆ, ਮਨੋਹਰ ਲਾਲ ਹੀ ਪਟਵਾਰੀ ਰਿਹਾ। ਸਾਰੀਆਂ ਝੂਠੀਆਂ ਸੱਚੀਆਂ ਗਰਦੌਰੀਆਂ ਨੇ ਕਿ ਜਿਵੇਂ ਇਹਨੂੰ ਜੱਜ ਸਾਹਿਬ ਨੇ ਜੁਰਮਾਨਾ ਵੀ ਹੁਣ ਕੀਤਾ ਕਿ ਤੂੰ ਗਲਤ ਕੀਤਾ ਪਿਆ ਵਾ। ਅਸੀਂ ਉੱਥੇ ਨਹੀਂ, ਉਸ ਦੀ ਜਿੱਧਰ ਨਿਸ਼ਾਨਦੇਹੀ ਸੀਗੀ, ਬਿਲਕੁਲ ਬਣਿਆ ਪਿਆ ਕਿ ਪੁਰਾਣੇ ਜ਼ਮਾਨੇ ਦਾ ਬਣਿਆ ਪਿਆ ਤੇ ਜਿਹਦਾ ਕਿ ਨਿਕਾਸੀ ਜਿਹੜੀ ਜਾਂਦੀ ਤੁਹਾਡੀ ਪਈ ਆ ਸਰਕਾਰ ਦੀ, ਮਤਲਬ ਕਹਿਣ ਦਾ ਉਹਦੇ ਤੇ ਵੀ ਕਬਜ਼ਾ ਹੋਇਆ ਪਿਆ। ਜਦੋਂ ਮਾਨਯੋਗ ਬਾਦਲ ਸਾਹਿਬ ਨੇ ਇੱਕ 7 ਹੈਲੀਪੈਡ ਬਣਾਏ ਗਏ, ਉਹ ਜ਼ਮੀਨ ਆਪਣੀ ਜ਼ਮੀਨ ਦੇ ਵਿੱਚ ਬਤੌਰ ਕਿਰਾਇਆ ਆ। ਖੁਸਰੇ ਵਾਲਾ ਬਣਿਆ ਆਰਤੀ ਦੇਵਾ ਦਾ, ਉਹ ਵੀ ਪਾਸੇ ਮਹੰਤਾਂ ਨੇ ਲਈ ਦੇਈ ਦੇ ਵਿੱਚ ਬਣਿਆ ਪਿਆ। ਚਲੋ ਅਸੀਂ ਮੰਦਰ ਢਾਉਣ ਦੇ ਵਾਸਤੇ ਨਹੀਂ ਅਸੀਂ ਕਹਿ ਰਹੇ, ਲੇਕਿਨ ਨਜਾਇਜ਼ ਬਣਿਆ ਦਾ ਉੱਥੋਂ ਸਾਚੀ ਕਹਾਂ ਵੀ ਪ੍ਰੂਫ ਦੇਵਾਂਗਾ। ਕੋਈ ਫੋਟੋ ਨਹੀਂ, ਕੁਛ ਨਹੀਂ ਹੈਗਾ। ਤੁਹਾਨੂੰ ਅਸੀਂ ਮੂਵੀ ਵੀ ਦੇ ਦਿੰਦੇ ਹਾਂ। ਜਦੋਂ ਸਾਡਾ ਕੰਪਰੋਮਾਈਜ਼ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਰਵਾਇਆ, ਉਹ ਟੀਵੀ ਦੇ ਵਿੱਚ ਬੋਲਦਾ ਪਿਆ, ਟੀਮ ਦੇ ਨਾਲ ਇਹਨਾਂ ਨੂੰ 1 ਤੋਂ 2 ਕਰੋੜ ਰੁਪਈਆ ਵੀ ਦਿੱਤਾ, ਦੋ ਨੌਕਰੀਆਂ ਦਿੱਤੀਆਂ ਤੇ 1 ਕਰੋੜ ਰੁਪਈਆ ਦਿੱਤਾ। ਸਰਕਾਰ ਨੂੰ ਇਹ ਬੇਨਤੀ ਕੀਤੀ ਹੈ, ਇਹ ਮਾਲਕੀ ਨਹੀਂ ਕੀਤੀ, ਨਾ ਉੱਥੇ ਖੇਤੀ ਹੁੰਦੀ ਹੈ, ਨਾ ਕੋਈ ਕਬਜ਼ਾ ਵਾ, ਉਹ ਸ਼ਾਮਲਾਟ ਆ। ਅੱਗੇ ਗਾਂਹ ਵਧੋ, ਇਹ ਜਿਹਦਾ ਪਰਲਾ ਨਹੀਂ ਕਰਨਾ। ਇਹਨਾਂ ਮਹੰਤਾਂ ਨੇ ਉਹ ਜਿਹੜੇ ਨਜਾਇਜ਼ ਕਬਜ਼ੇ 'ਚ ਬੈਠੇ ਆ, ਜਦੋਂ ਜੱਟ ਕੋਈ ਵੇਚ ਚੁੱਕੇ ਉਹ ਦੁਕਾਨਾਂ ਜਿੱਥੇ ਫਰੰਟ ਤੇ ਬਣੀ ਤੇ ਜਿਹੜਾ ਮੈਂ ਫੜੇ ਨੇ ਇੱਧਰਲੇ ਹੱਥ ਨੂੰ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ, ਉਹ ਡਾਕਟਰ ਓਮ ਪ੍ਰਕਾਸ਼ ਚੌਕ ਦੇ ਹੋਈਆਂ ਪਈਆਂ। ਉੱਤੇ ਨੈਕਸਟ ਦੂਜੇ ਪਾਸੇ ਮਾਸਟਰ ਮਾਤਾ ਜੀ ਦਾ ਮੰਦਰ। ਅਸੀਂ ਨੀ ਮੰਦਰ ਢਾਉਣ ਵਾਸਤੇ ਕਹਿੰਦੇ, ਨਾ ਢਾਉਣਾ ਵੀ ਨਹੀਂ ਚਾਹੀਦਾ। ਇੱਥੇ ਬੱਸ ਸਟੈਂਡ ਹੁੰਦਾ ਹੈਗਾ, ਇਹ ਬੱਸ ਸਟੈਂਡ 3.75 ਲੱਖ ਤੁਹਾਨੂੰ ਪਤਾ ਲੱਗੇਗਾ। ਉੱਥੇ ਉਹਨਾਂ ਗਰਦੌਰੀ ਕਰਕੇ ਉਹਨਾਂ ਮਾੜਾ ਮੋਟਾ ਛਾਂਗਣ ਮਾਂਗਣ ਕੀਤਾ ਹੈ, ਮਤਲਬ ਬਿਲਡਿੰਗ ਨਹੀਂ ਬਣੀ ਦੀ, ਵਾੜ ਬੂੜ ਲਾਈ ਦੀ। ਅਗਲੇ ਪਾਸੇ ਫਲੱਸ਼ਾਂ ਬਣੀਆਂ ਪਈਆਂ, ਕਾ ਬੜਾ ਵੱਡਾ ਸੈਟਅਪ। ਜਿਹੜਾ ਅਗਲਾ ਜਿਹੜਾ ਬਖਤਿਆਰ ਗਿਆ, ਉਹ ਸਾਨੂੰ ਨਾ ਲਿਖਤ ਦਿੱਤੀ ਪਈ ਆ ਕਿ ਤੁਸੀਂ ਲੈ ਲਓ, ਲੇਕਿਨ ਸਾਨੂੰ ਨਹੀਂ ਲੋੜ, ਉਹ ਵਿਕਾਸ ਬੋਰਡ ਦਾ ਹੀ ਰਹੇਗਾ, ਤੁਹਾਡਾ ਹੀ, ਮਤਲਬ ਸਰਕਾਰ ਦਾ ਰਹੇਗਾ, ਅਸੀਂ ਨਹੀਂ ਲੈਣਾ। ਉੱਤੋਂ ਨੈਕਸਟ ਹੈ ਜੋ ਰਾਹ ਬੰਦ ਸੀ, ਫਿਰਨੀ ਦੇ ਨਾਲ ਕਿੱਲਾ ਇੱਕ ਲੱਗਦੀ ਜ਼ਮੀਨ, ਉਹਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ। ਦੂਜਾ ਰਸਤਾ ਹੀ ਕੋਈ ਨਹੀਂ ਤੇ ਆਟੋਮੈਟਿਕ ਹੋ ਜਾਣਾ। ਉਸ ਤੋਂ ਥੋੜ੍ਹਾ ਹੋਰ ਅੱਗੇ ਇੱਕ ਨੁੱਕਰ ਵਾਲੀ, ਕੱਲ੍ਹ ਇਹਨਾਂ ਨੂੰ ਪੁੱਛਿਆ ਸੀ, ਉਹ ਬਲਦੇਵ ਗਿੱਲ ਨੇ ਜਿੱਥੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਪਾਵਨ ਵਾਲਮੀਕੀ ਤੀਰਥ ਦੀ ਨਿਸ਼ਾਨਦੇਹੀ ਦਾ ਸਿਸਟਮ ਚੱਲਦਾ ਸੀ, ਜ਼ਿਲ੍ਹੇ ਦੀ ਟੀਮ ਮਾਨਯੋਗ ਡੀਸੀ ਸਾਹਿਬ ਵੱਲੋਂ ਨਿਸ਼ਾਨਦੇਹੀ ਕਰਾਉਣ ਵਾਸਤੇ ਗਈ। ਜਿਹਨਾਂ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ, ਉਹਨਾਂ 2 ਦਿਨ ਦਾ ਟਾਈਮ ਲਿਆ ਸੀ, ਅੱਜ ਉਹਨੂੰ 10 ਦਿਨ ਹੋ ਗਏ ਆ, ਐਕਸ਼ਨ ਨਹੀਂ ਹਲੇ ਹੋ ਪਾਇਆ। ਅੱਜ ਦਾ ਅਸੀਂ ਅਲਟੀਮੇਟ ਵੀ ਦਿੱਤਾ ਹੋਇਆ ਸੀ ਕਿ ਅਸੀਂ ਵੀ ਜੇ ਨਹੀਂ ਨਜਾਇਜ਼ ਕਬਜ਼ੇ ਹਟਣੇ, ਅਸੀਂ ਸੜਕਾਂ 'ਤੇ ਆਵਾਂਗੇ। ਮਾਨਯੋਗ ਡੀਸੀ ਸਾਹਿਬ ਨੇ ਅੱਜ ਮੀਟਿੰਗ ਲਈ, ਜਿਹਦੇ ਐਸਡੀਐਮ ਸਾਹਿਬ ਜੋ ਨਵੇਂ ਆਏ ਆ ਲੋਪੋਕੇ ਤੇ ਪਲਵ ਜੀ ਨੇ ਮੀਟਿੰਗ ਲੈ ਕੇ 10 ਦਿਨ ਦਾ ਟਾਈਮ ਹੋਰ ਮੰਗਿਆ।
ਜਿਹਦੇ ਵਿੱਚ ਉਹਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਨਿਸ਼ਾਨਦੇਹੀ ਹੋਵੇਗੀ, ਨਜਾਇਜ਼ ਕਬਜ਼ੇ ਹਟਾਏ ਜਾਣਗੇ। ਇੱਕ ਅਸੀਂ ਧੰਨਵਾਦ ਕਰਦੇ ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਪੁਰਾਣੀ ਕਮੇਟੀ ਸਾਰੀ ਭੰਗ ਕਰਕੇ ਨਵੀਂ ਕਮੇਟੀ ਬਣਾਈ ਹੈ, ਜਿਹਦੇ ਵਿੱਚ ਸਾਡੇ ਅੰਮ੍ਰਿਤਸਰ ਸ਼ਹਿਰ ਦੇ 4 MLA, 2 MLA ਬਾਹਰ ਦੇ ਜਲੰਧਰ ਦਾ ਤੇ ਇੱਕ ਹੋਰ ਏਰੀਏ ਦਾ, 6 MLA ਪਾ ਕੇ ਸੱਤਵੇਂ ਉਹ ਆਪ ਚੇਅਰਮੈਨ ਸਾਹਿਬ ਮੁੱਖ ਮੰਤਰੀ ਜੀ ਆ। ਨਵੀਂ ਕਮੇਟੀ ਬਣ ਗਈ, ਜਿਹਦੇ ਵਿੱਚ ਹਰਭਜਨ ਸਿੰਘ ETO ਨੂੰ ਵਾਈਸ ਚੇਅਰਮੈਨ ਬਣਾਇਆ, ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਵੀ ਤੀਰਥ ਦੀ ਡਿਵੈਲਪਮੈਂਟ ਇਮੀਡੀਏਟ ਕੀਤੀ ਜਾਵੇ। ਲੇਕਿਨ ਅਸੀਂ ਫਿਰ ਵੀ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ, ਇਹਦੀ ਰਨਿੰਗ ਇਮੀਡੀਏਟ ਕੀਤੀ ਜਾਵੇ, ਕਿਉਂਕਿ 3.5 ਸਾਲਾਂ ਦੇ ਵਿੱਚ 1 ਰੁਪਈਆ ਨਹੀਂ ਲੱਗਿਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਜੇਕਰ 21 ਤਰੀਕ ਤੱਕ ਕੋਈ ਡਿਵੈਲਪਮੈਂਟ ਹੋ ਗਈ, ਜੇ ਪ੍ਰੋਬਲਮ ਨਾ ਸਾਡੀ ਹੱਲ ਹੋਈ, ਨਿਸ਼ਾਨਦੇਹੀ ਨਾ ਹੋਈ, ਨਜਾਇਜ਼ ਕਬਜ਼ੇ ਨਾ ਹੋਏ, ਉੱਥੇ ਡਿਵੈਲਪਮੈਂਟ ਨਾ ਹੋਈ, ਫਿਰ ਅਸੀਂ ਜ਼ਰੂਰ ਉਹਦੇ ਉੱਤੇ ਸੋਚ ਵਿਚਾਰ ਸਮਾਜ ਕਰੇਗਾ। ਵਾਲਮੀਕੀ ਸਮਾਜ ਅਤੇ ਸੰਤ ਸਮਾਜ ਹਮੇਸ਼ਾ ਹੀ ਇਹਦੀ ਮਰਿਆਦਾ ਨੂੰ ਕਾਇਮ ਰੱਖਣ ਵਾਸਤੇ ਹਰ ਵੇਲੇ ਤਿਆਰ ਹੈ। ਉਹਦੇ ਨਾਲ ਨਾਲ ਜਿਹੜਾ ਪਹਿਲਾ GM ਸੀਗਾ ਕੁਸ਼ਰਾਜ, ਜਿਹਨੇ 1 ਕਰੋੜ ਕੋਈ 80-82 ਲੱਖ ਰੁਪਏ ਦਾ ਘਪਲਾ ਕੀਤਾ ਹੋਇਆ, ਅਸੀਂ ਪਹਿਲ ਦੇ ਆਧਾਰ 'ਤੇ ਮੰਗ ਕੀਤੀ ਉਹਦੇ 'ਤੇ FIR ਦਰਜ ਕੀਤੀ ਜਾਵੇ। ਕੋਈ ਭਗਵੰਤ ਮਾਨ ਦੀ ਸਰਕਾਰ ਜਿਹਨਾਂ ਕੋਈ ਘਪਲਾ ਕੀਤਾ, ਭਾਵੇਂ ਕੋਈ ਅੰਤਰੀ ਆ, ਮੰਤਰੀ ਆ, ਸੰਤਰੀ ਆ, ਉਹ 'ਤੇ FIR ਦਰਜ ਕਰਕੇ ਉਹਨਾਂ ਮੰਤਰੀਸ਼ਿਪ ਤੋਂ ਵੀ ਲਾਹਿਆ। ਅਸੀਂ ਉਹਨਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ, ਪਹਿਲ ਦੇ ਆਧਾਰ 'ਤੇ FIR ਦਰਜ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਵਾਲਮੀਕੀ ਤੀਰਥ ਦੇ ਨੁਮਾਇੰਦੇ ਆਏ ਜੀ, ਮੁਲਾਕਾਤ ਕੀਤੀ ਹੈ। ਕੀ ਮਸਲੇ ਕੀ ਸੀ ਇਹਨਾਂ ਦੇ, ਕੀ ਆਸ਼ਵਾਸਨ ਦਿੱਤਾ ਗਿਆ ਜੀ?
ਅੱਜ ਮੇਰੀ ਪੂਰੇ ਸਮਾਜ ਦੇ ਨਾਲ ਜਿਹੜੀ ਹੈ ਪਲੇਠੀ ਮੀਟਿੰਗ ਹੋਈ ਹੈ। ਇਸ ਤੋਂ ਪਹਿਲੇ ਮੈਂ ਤੀਰਥ 'ਤੇ ਜਾ ਕੇ ਇੱਕ ਵਾਰੀ ਥੋੜ੍ਹੇ ਨੁਮਾਇੰਦੇ ਸੀਗੇ ਉਦੋਂ ਮੀਟਿੰਗ ਕਰ ਚੁੱਕਾ ਪਿਛਲੇ ਹਫਤੇ। ਅੱਜ ਬਹੁਤ ਸਾਰੇ ਸੱਜਣ ਜਿਹੜੇ ਹੈ ਵਾਲਮੀਕੀ ਸਮਾਜ ਤੋਂ ਇੱਥੇ ਆਏ ਹੈ, ਮਾਨਯੋਗ ਗੱਬਰ ਜੀ, ਬਾਬਾ ਜੀ, ਹੋਰ ਵੀ ਜਿਨ੍ਹਾਂ ਨੂੰ ਸਾਰਿਆਂ ਨੂੰ ਮੈਂ ਬਜ਼ਾਤੇ ਖੁਦ ਨਹੀਂ ਜਾਣਦਾ ਹਾਲ ਦੀ ਘੜੀ, ਕਿਉਂਕਿ ਮੈਂ ਅਜੇ 10 ਦਿਨ ਹੋਏ ਜੁਆਇਨ ਕੀਤਿਆਂ। ਤੋ ਜੋ ਇਸ਼ੂਜ਼ ਬਹੁਤ ਪੁਰਾਣੇ ਚੱਲਦੇ ਪਏ ਸੀ ਇੱਥੇ, ਉਹ ਗੱਬਰ ਜੀ ਨੇ ਅੱਜ ਦੁਬਾਰਾ ਰੀਇਟਰੇਟ ਕੀਤੇ ਹੈ, ਸਾਰੇ ਨੋਟ ਕੀਤੇ ਹੈ। ਇੱਕ ਇਸ਼ੂ ਹੈਗਾ ਵਾ ਨਜਾਇਜ਼ ਕਬਜ਼ੇ ਹਟਾਉਣ ਦਾ, ਜਿਸ ਤਰ੍ਹਾਂ ਕਿ ਮੈਂ ਗੱਬਰ ਸਾਹਿਬ ਨੂੰ ਐਕਸਪਲੇਨ ਕੀਤਾ। ਨਜਾਇਜ਼ ਕਬਜ਼ੇ ਹਟਾਉਣ ਲਈ ਸਭ ਤੋਂ ਪਹਿਲੇ ਉਹਨਾਂ ਦੀ ਆਇਡੈਂਟੀਫਿਕੇਸ਼ਨ, ਪਛਾਣ ਕਰਨੀ ਜ਼ਰੂਰੀ ਹੈ, ਜਿਹਦੇ ਲਈ ਨਿਸ਼ਾਨਦੇਹੀ ਹੈ। ਸੋ ਸੋਮਵਾਰ ਸਾਡੇ ਤਹਿਸੀਲਦਾਰ ਸਾਹਿਬ ਜਦੋਂ ਜੁਆਇਨ ਕਰਦੇ ਆ ਛੁੱਟੀ ਤੋਂ ਬਾਅਦ, ਅਸੀਂ ਸਾਰਾ ਰੈਵਨਿਊ ਰਿਕਾਰਡ ਪੜਚੋਲ ਕੇ ਔਰ ਉਹਦੇ ਮੁਤਾਬਕ ਨਿਸ਼ਾਨਦੇਹੀ ਕਰਕੇ ਫਿਰ ਅਸੀਂ ਪਛਾਣ ਕਰਾਂਗੇ ਕਿ ਕਿਹੜੇ ਲੋਕ ਨਜਾਇਜ਼ ਕਬਜ਼ਕਾਰ ਹੈ ਤੇ ਉਹਨੂੰ ਹਟਾਉਣ ਦੀ ਕਾਰਵਾਈ ਕੀਤੀ ਜਾਏਗੀ। ਦੂਸਰਾ, ਕੁਝ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਦੀ ਗੱਲ ਕੀਤੀ ਗਈ ਹੈ ਕਿ ਜਿਹੜੇ ਪੂਰਬਵਰਤੀ ਜਿਹੜੇ GM ਸਾਹਿਬ ਸੀਗੇ, ਉਹਨਾਂ ਦੇ ਉੱਤੇ ਕੁਝ ਦੋਸ਼ ਹੈਗੇ ਹੈ ਆਪਣਾ ਵਿੱਤੀ ਅਨਿਯਮਿਤਤਾਵਾਂ ਦੇ। ਉਹਦੇ ਰਿਗਾਰਡਿੰਗ ਮੌਜੂਦਾ GM ਸਾਹਿਬ ਨੇ ਬਰੀਫ ਕੀਤਾ ਸਾਰੇ ਹਾਊਸ ਨੂੰ, ਸਾਰੇ ਮੀਟਿੰਗ ਦੇ ਵਿੱਚ ਸ਼ਾਮਲ ਨੁਮਾਇੰਦਿਆਂ ਨੂੰ ਕਿ ਉਹਦੇ ਰਿਗਾਰਡਿੰਗ ਇਨਕੁਆਇਰੀ ਮਾਰਕ ਕੀਤੀ ਗਈ ADC ਜੀ ਸਾਹਿਬ ਨੂੰ। ਉਸ ਇਨਕੁਆਇਰੀ ਦੇ ਵਿੱਚ ਉਹਨਾਂ ਨੂੰ ਸੱਦਿਆ ਵੀ ਜਾਵੇਗਾ ਔਰ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਸਮਾਜ ਦੇ ਬੰਦਿਆਂ ਨੇ, ਉਹਨਾਂ ਨੂੰ ਵੀ ਉਹਦੇ ਵਿੱਚ ਪਾਰਟੀ ਬਣਾਇਆ ਜਾਵੇਗਾ। ਜੋ ਸਬੂਤ ਉਹ ਦੇਣਾ ਚਾਹਣਗੇ, ਜੋ ਉਹ ਕਹਿਣਾ ਚਾਹੇਗਾ, ਕੁਝ ਗੱਲਾਂ ਇਹਨਾਂ ਨੇ ਕੀਤੀਆਂ ਕਿ ਉਹ ਬਾਹਰੋਂ ਫੰਡਿੰਗ ਉਹਨਾਂ ਨੂੰ ਹੋ ਰਹੀ ਸੀ, ਉਹਦੇ ਰਿਗਾਰਡਿੰਗ ਫੋਨ ਚੈੱਕ ਕਰਵਾਉਣ ਦਾ, ਇਹ ਸਾਰੀ ਚੀਜ਼ਾਂ ਜਿਹੜੀਆਂ ਵੈ ਇਨਕੁਆਇਰੀ ਦਾ ਸਕੋਪ ਦੇ ਵਿੱਚ ਆਉਣਗੀਆਂ। ਇਨਕੁਆਇਰੀ ਦੇ ਵਿੱਚ ਸਾਰੀਆਂ ਚੀਜ਼ਾਂ ਨੂੰ ਘੋਖਿਆ ਜਾਵੇਗਾ, ਉਹਦੇ ਮੁਤਾਬਕ ਕਿਸੇ ਸਿੱਟੇ 'ਤੇ ਪਹੁੰਚਿਆ ਜਾਵੇਗਾ।
ਕਦੋਂ ਤੱਕ ਮਸਲੇ ਸਾਰੇ ਹੱਲ ਹੋਣ ਦਾ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਬਿਲਕੁਲ ਜੀ, ਇਸ ਮਸਲੇ ਦੇ ਉੱਤੇ ਅਸੀਂ ਸਾਰੇ ਹੀ ਬਹੁਤ ਸੰਜੀਦਗੀ ਦੇ ਨਾਲ ਕੰਮ ਕਰ ਰਹੇ ਹਾਂ। ਮੈਂ ਤਾਂ ਚਲੋ ਥੋੜ੍ਹੀ ਦੇਰ ਹੋਈ ਹੈ, GM ਸਾਹਿਬ ਬਹੁਤ ਸਿੰਸੀਅਰਲੀ ਕਰ ਰਹੇ ਹੈ ਔਰ ਗੱਬਰ ਸਾਹਿਬ ਜੀ ਦਾ ਸਾਡੇ ਦੇ ਉੱਤੇ ਮੇਰੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਵਿਸ਼ਵਾਸ ਉਹਨਾਂ ਨੇ ਮੈਂ ਉਹਨਾਂ ਦਾ, ਉਹਨਾਂ ਨੇ ਮੇਰੇ ਦਾ ਵਿਸ਼ਵਾਸ ਹਾਸਲ ਕੀਤਾ। ਔਰ ਵੱਡੀ ਗੱਲ, ਮੈਂ ਇਸ ਸ਼ਹਿਰ ਦਾ ਰਹਿਣ ਵਾਲਾ ਵਾਂ, ਬਹੁਤ ਬਚਪਨ ਤੋਂ, ਛੋਟੀ ਉਮਰ ਤੋਂ ਅਸੀਂ ਇੱਥੇ ਮਹਾਰਾਜ ਦੇ ਜਨਮ ਦਿਨ 'ਤੇ, ਭਗਵਾਨ ਵਾਲਮੀਕੀ ਦੇ ਜਨਮ ਦਿਨ 'ਤੇ ਆਉਂਦੇ ਰਹੇ ਹਾਂ ਮੇਲੇ ਦੇ ਉੱਤੇ। ਸੋ ਮੇਰੀ ਤਾਂ ਇੱਕ ਨਿੱਜੀ ਤੌਰ 'ਤੇ ਵੀ ਆਸਥਾ ਹੈ। ਸੋ ਔਰ ਅਸੀਂ ਇਹ ਵੇ ਕਿ ਛੁੱਟੀ ਤੋਂ ਬਾਅਦ ਤਹਿਸੀਲਦਾਰ ਸਾਹਿਬ ਸੋਮਵਾਰ ਜੁਆਇਨ ਕਰਦੇ ਹੈ, ਅੱਜ 11 ਹੈ ਤੇ ਚਲੋ ਅਗਲਾ ਹਫ਼ਤਾ 10 ਦਿਨ ਲੈ ਕੇ ਛੁੱਟੀਆਂ ਸਮੇਤ ਅਸੀਂ 21 ਤਰੀਕ ਤੱਕ ਕੁਝ ਵੱਡੇ ਮਸਲੇ ਜਿਹੜੇ ਆ ਹੱਲ ਕਰਨ ਵਾਸਤੇ ਆਸਵੰਦ ਹੈਗੇ ਆ। ਠੀਕ ਹੈ।
ਰਿਕਾਰਡਿੰਗ ਪਰ ਵਿੱਚ ਆਪਣਾ ਨਾਮ ਔਰ ਡੈਜ਼ਿਗਨੇਸ਼ਨ ਦੱਸ ਦਿਓ।
ਮੈਂ ਸੰਜੀਵ ਸ਼ਰਮਾ, SDM Lopoke ਜੀ।
ਧੰਨਵਾਦ।
ਆਫਿਸ ਪਹੁੰਚੇ ਹੋ, ਕੀ ਗੱਲਬਾਤ ਹੋਈ?
ਹਾਂਜੀ, ਮੈਂ ਰੁਪਿੰਦਰ ਕੌਰ, ਆਲ ਇੰਡੀਆ ਪ੍ਰੈਸ ਸਕੱਤਰ, ਧੂਣਾ ਸਾਹਿਬ ਟਰਸਟ ਤੋਂ। ਅੱਜ ਅਸੀਂ DC ma'am ਦੇ ਆਫਿਸ 'ਚ ਆਏ ਹਾਂ। ਅੱਜ ਇਹ ਸਾਡਾ ਨੌਵਾਂ ਮੰਗ ਪੱਤਰ ਆ ਜੋ ਅਸੀਂ ਮੈਮ ਨੂੰ ਦੇਣ ਆਏ ਹਾਂ, ਮਾਨਯੋਗ DC ma'am ਨੂੰ ਦੇਣ ਆਏ ਹਾਂ। ਐਜ਼ ਅ ਬੀਇੰਗ ਲੇਡੀ ਮੈਂ ਮੈਮ ਨੂੰ ਇਹੀ ਰਿਕੁਐਸਟ ਕਰਦੀ ਹਾਂ ਵੀ ਜਿਹੜਾ ਸਾਡਾ ਰਾਮ ਤੀਰਥ ਦੇ ਵਿੱਚ, ਤੀਰਥ ਦੇ ਵਿੱਚ ਇਸਤਰੀਆਂ ਲਈ ਜਿਹੜਾ ਪੋਣਾ ਆ ਨਹਾਉਣ ਵਾਲਾ, ਉਹਨੂੰ ਪਹਿਲ ਦੇ ਤੌਰ 'ਤੇ ਬਣਵਾਇਆ ਜਾਵੇ। ਉੱਥੇ ਜਿਹੜਾ ਕਿ ਉਹ ਪੂਰੇ ਤਰ੍ਹਾਂ ਨਾਲ ਟੁੱਟ ਚੁੱਕਾ ਆ, ਨਾ ਹੀ ਉਹ ਬਣਿਆ ਹੋਇਆ ਆ। ਉੱਥੇ ਪਾਣੀ ਦਾ ਨਿਕਾਸ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਉਹ ਬੰਦ ਹੋਇਆ ਆ। ਮੈਂ ਮਾਨਯੋਗ ਮੈਮ ਦੇ ਅੱਗੇ, DC madam ਦੇ ਅੱਗੇ ਇਹੀ ਰਿਕੁਐਸਟ ਕਰਦੀ ਹਾਂ ਕਿ ਉਹਨਾਂ ਨੂੰ ਪਹਿਲੇ ਉਹ ਚੀਜ਼ਾਂ ਨੂੰ ਬਣਵਾਇਆ ਜਾਵੇ। ਇਹ 3 ਸਾਲ ਦੇ ਵਿੱਚ ਅੱਜ ਸਾਡਾ ਨੌਵਾਂ ਮੰਗ ਪੱਤਰ ਆ ਅਤੇ ਮੈਂ ਮੈਮ ਨੂੰ ਬੇਨਤੀ ਕਰਦੀ ਹਾਂ ਵੀ ਪਲੀਜ਼ ਇਹਨੂੰ ਪਹਿਲਾਂ ਇਹ ਨੌਵਾਂ ਮੰਗ ਪੱਤਰ ਸਾਡਾ ਜਿਹੜਾ ਮਾਨਯੋਗ CM ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਜਾਵੇ ਅਤੇ ਜੋ ਵੀ ਅੱਗੋਂ ਸਾਡੀਆਂ ਮੰਗਾਂ ਨੇ ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਇਹ ਸਾਡਾ ਕੋਈ ਪਰਸਨਲੀ ਮੈਟਰ ਨਹੀਂ ਹੈ, ਇਹ ਸਾਡਾ ਸਮਾਜ ਦਾ ਮੈਟਰ ਹੈ। ਇਹ ਅਸੀਂ ਸਮਾਜ ਲਈ ਕਰ ਰਹੇ ਹਾਂ। ਜੋ ਤੀਰਥ ਦੇ ਵਿੱਚ ਜੋ ਵੀ ਸਾਨੂੰ ਚੀਜ਼ਾਂ ਦੀ ਲੋੜ ਹੈ, ਜੋ ਵੀ ਉੱਥੇ ਸਾਨੂੰ ਸਾਡੀਆਂ ਮੰਗਾਂ ਨੇ, ਉਹ ਪਲੀਜ਼ ਮੈਮ ਉਹਨਾਂ ਨੂੰ ਪੂਰਾ ਕੀਤਾ ਜਾਵੇ। ਬਹੁਤ ਬਹੁਤ thank you ਤੁਹਾਡਾ ਮੈਮ। ਜੈ ਵਾਲਮੀਕੀ, ਹਰ ਹਰ ਵਾਲਮੀਕੀ।